ਗੁਰਮੁਖੋ, ਅੱਜ ਆਪਣੇ ਮਨ ਦੀ ਉਸ ਗੰਢ ਨੂੰ ਖੋਲ੍ਹ ਦਿਓ ਜੋ ਤੁਹਾਨੂੰ ਸਾਲਾਂ ਤੋਂ ਪਰੇਸ਼ਾਨ ਕਰ ਰਹੀ ਹੈ ਕਿ ਜੇ ਮੈਂ ਸਭ ਦਾ ਚੰਗਾ ਕੀਤਾ ਤਾਂ ਮੇਰੀ ਝੋਲੀ ਵਿੱਚ ਕੰਡੇ ਕਿਉਂ ਪਏ? ਅਸਲ ਵਿੱਚ ਜਿਸ ਨੂੰ ਤੁਸੀਂ ਸਜ਼ਾ ਸਮਝ ਰਹੇ ਹੋ, ਉਹ ਕੁਦਰਤ ਦੀ ਇੱਕ ਬਹੁਤ ਬਰੀਕ ਚੋਣ ਪ੍ਰਕਿਰਿਆ ਹੈ। ਕਿਉਂਕਿ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਕਿਸਾਨ ਉਸੇ ਜ਼ਮੀਨ ਨੂੰ ਸਭ ਤੋਂ ਵੱਧ ਡੂੰਘਾ ਵਾਹੁੰਦਾ ਹੈ ਜਿਸ ਵਿੱਚ ਉਸਨੇ ਸਭ ਤੋਂ ਕੀਮਤੀ ਬੀਜ ਬੀਜਣੇ ਹੁੰਦੇ ਹਨ। ਬਿਲਕੁਲ ਇਸੇ ਤਰ੍ਹਾਂ ਜੇਕਰ ਪਰਮਾਤਮਾ ਤੁਹਾਨੂੰ ਦੁੱਖਾਂ ਦੇ ਹਲ ਹੇਠਾਂ ਵਾਹ ਰਿਹਾ ਹੈ, ਤਾਂ ਸਮਝ ਲਵੋ ਕਿ ਉਹ ਤੁਹਾਡੇ ਅੰਦਰ ਕੋਈ ਬ੍ਰਹਮ ਗਿਆਨ ਦਾ ਬੀਜ ਬੋਣਾ ਚਾਹੁੰਦਾ ਹੈ, ਜੋ ਸੌਖੀ ਜ਼ਿੰਦਗੀ ਵਿੱਚ ਕਦੇ ਪੁੰਗਰ ਹੀ ਨਹੀਂ ਸਕਦਾ ਸੀ। ਤੁਹਾਨੂੰ ਇੱਕ ਨਵੀਂ ਗੱਲ ਸਮਝਣੀ ਪਵੇਗੀ ਕਿ ਇਸ ਦੁਨੀਆ ਵਿੱਚ ਕਰਮਾਂ ਦੇ ਨਿਪਟਾਰੇ ਦਾ ਇੱਕ ਕਾਨੂੰਨ ਹੈ ਜਿਸ ਨੂੰ ਕਰਜ਼ਾ ਉਤਾਰਨਾ ਕਹਿੰਦੇ ਹਨ, ਅਤੇ ਚੰਗੇ ਇਨਸਾਨਾਂ ਨਾਲ ਮਾੜਾ ਇਸ ਲਈ ਹੁੰਦਾ ਹੈ ਕਿਉਂਕਿ ਕੁਦਰਤ ਚਾਹੁੰਦੀ ਹੈ ਕਿ ਤੁਹਾਡਾ ਪਿਛਲੇ ਜਨਮਾਂ ਦਾ ਸਾਰਾ ਹਿਸਾਬ ਕਿਤਾਬ ਇਸੇ ਜਨਮ ਵਿੱਚ ਅਤੇ ਜਲਦੀ ਤੋਂ ਜਲਦੀ ਸਾਫ਼ ਕਰ ਦਿੱਤਾ ਜਾਵੇ, ਤਾਂ ਜੋ ਤੁਸੀਂ ਅਗਲੇ ਸਫ਼ਰ ਲਈ ਬਿਲਕੁਲ ਹਲਕੇ ਹੋ ਜਾਵੋ। ਜਦੋਂ ਇੱਕ ਸੁਨਿਆਰਾ ਸੋਨੇ ਨੂੰ ਅੱਗ ਵਿੱਚ ਪਾਉਂਦਾ ਹੈ, ਤਾਂ ਸੋਨਾ ਇਹ ਸ਼ਿਕਾਇਤ ਨਹੀਂ ਕਰ ਸਕਦਾ ਕਿ ਮੈਨੂੰ ਹੀ ਕਿਉਂ ਸਾੜਿਆ ਜਾ ਰਿਹਾ ਹੈ, ਕਿਉਂਕਿ ਉਸ ਅੱਗ ਦਾ ਮਕਸਦ ਸੋਨੇ ਨੂੰ ਖਤਮ ਕਰਨਾ ਨਹੀਂ, ਸਗੋਂ ਉਸ ਵਿੱਚ ਮਿਲੀ ਹੋਈ ਖੋਟ ਨੂੰ ਸਾੜਨਾ ਹੁੰਦਾ ਹੈ। ਇਸੇ ਤਰ੍ਹਾਂ ਤੁਹਾਡੇ ਜੀਵਨ ਵਿੱਚ ਆਏ ਇਹ ਧੋਖੇ, ਇਹ ਬਿਮਾਰੀਆਂ, ਇਹ ਨੁਕਸਾਨ, ਇਹ ਸਿਰਫ ਉਹ ਅੱਗ ਹੈ ਜੋ ਤੁਹਾਡੇ ਅੰਦਰਲੀ ਮੋਹ ਮਾਇਆ ਦੀ ਖੋਟ ਨੂੰ ਸਾੜ ਰਹੀ ਹੈ।
ਤਾਂ ਜੋ ਤੁਸੀਂ ਨਿਰੋਲ ਕੰਚਨ ਬਣ ਸਕੋ। ਅਸੀਂ ਅਕਸਰ ਸੋਚਦੇ ਹਾਂ ਕਿ ਰੱਬ ਸਾਡੀ ਫਰਿਆਦ ਨਹੀਂ ਸੁਣ ਰਿਹਾ, ਪਰ ਸੱਚਾਈ ਇਹ ਹੈ ਕਿ ਉਹ ਤੁਹਾਡੀ ਆਤਮਾ ਦੀ ਸੁਣ ਰਿਹਾ ਹੈ ਜੋ ਮੁਕਤੀ ਚਾਹੁੰਦੀ ਹੈ। ਭਾਵੇਂ ਤੁਹਾਡਾ ਮਨ ਸੁੱਖ ਚਾਹੁੰਦਾ ਹੋਵੇ, ਪਰ ਆਤਮਾ ਜਾਣਦੀ ਹੈ ਕਿ ਜਦੋਂ ਤੱਕ ਇਹ ਦਿਲ ਦੁਨੀਆ ਵੱਲੋਂ ਨਹੀਂ ਟੁੱਟਦਾ, ਇਹ ਪੂਰੀ ਤਰ੍ਹਾਂ ਉਸ ਮਾਲਕ ਨਾਲ ਨਹੀਂ ਜੁੜ ਸਕਦਾ। ਯਾਦ ਰੱਖੋ, ਜਿਸ ਪੱਥਰ ਨੂੰ ਛੈਣੀ ਦੀ ਮਾਰ ਸਹਿਣ ਵਿੱਚ ਤਕਲੀਫ ਹੁੰਦੀ ਹੈ, ਉਹ ਕਦੇ ਮੂਰਤ ਨਹੀਂ ਬਣਦਾ। ਅਤੇ ਤੁਸੀਂ ਉਹ ਚੁਣੇ ਹੋਏ ਪੱਥਰ ਹੋ ਜਿਨ੍ਹਾਂ ਨੂੰ ਰੱਬ ਖੁਦ ਘੜ ਰਿਹਾ ਹੈ। ਇਸ ਲਈ ਜਦੋਂ ਵੀ ਜ਼ਿੰਦਗੀ ਵਿੱਚ ਹਨੇਰਾ ਛਾ ਜਾਵੇ ਤਾਂ ਘਬਰਾਉਣ ਦੀ ਬਜਾਏ ਇਹ ਸੋਚੋ ਕਿ ਸ਼ਾਇਦ ਪਰਮਾਤਮਾ ਤੁਹਾਨੂੰ ਦੁਨੀਆ ਦੇ ਸ਼ੋਰ ਤੋਂ ਦੂਰ ਕਰਕੇ ਇਕਾਂਤ ਵਿੱਚ ਲੈ ਜਾਣਾ ਚਾਹੁੰਦਾ ਹੈ। ਇੱਥੇ ਹੀ ਉਹ ਗੁਪਤ ਭੇਦ ਖੁੱਲ੍ਹਦਾ ਹੈ ਜਿਸ ਬਾਰੇ ਅਸੀਂ ਰੋਜ਼ ਗੱਲ ਕਰਦੇ ਹਾਂ। ਤੁਸੀਂ ਸਾਲਾਂ ਤੋਂ ਉਸ ਅਨਹਦ ਨਾਦ ਬਾਰੇ ਸੁਣਦੇ ਆ ਰਹੇ ਹੋ, ਅਭਿਆਸ ਵੀ ਕਰਦੇ ਹੋ, ਪਰ ਸੱਚ ਦੱਸਿਓ, ਕੀ ਉਹ ਆਵਾਜ਼ ਟਿਕ ਕੇ ਸੁਣਾਈ ਦਿੰਦੀ ਹੈ? ਨਹੀਂ ਨਾ। ਪਤਾ ਕਿਉਂ? ਕਿਉਂਕਿ ਤੁਹਾਡੇ ਅੰਦਰ ਸੰਸਾਰ ਦਾ ਸ਼ੋਰ ਬਹੁਤ ਹੈ ਅਤੇ ਇਹ ਦੁੱਖ ਉਸੇ ਸ਼ੋਰ ਨੂੰ ਖਤਮ ਕਰਨ ਲਈ ਆਉਂਦੇ ਹਨ। ਜਦੋਂ ਬੰਦਾ ਦੁੱਖ ਵਿੱਚ ਹੁੰਦਾ ਹੈ ਤਾਂ ਉਸ ਦਾ ਬਾਹਰ ਭਟਕਦਾ ਮਨ ਅਚਾਨਕ ਥੱਕ ਕੇ ਡਿੱਗ ਪੈਂਦਾ ਹੈ ਅਤੇ ਉਸੇ ਚੁੱਪ ਵਿੱਚ, ਉਸੇ ਖਾਮੋਸ਼ੀ ਦੇ ਪਲ ਵਿੱਚ ਉਹ ਬਰੀਕ ਤੋਂ ਬਰੀਕ ਸ਼ਬਦ ਧੁਨ ਪ੍ਰਗਟ ਹੁੰਦੀ ਹੈ ਜੋ ਸੁੱਖਾਂ ਵਿੱਚ ਦੱਬੀ ਹੋਈ ਸੀ। ਸੋ ਗੁਰਮੁਖੋ, ਇਹ ਦੁੱਖ ਤੁਹਾਨੂੰ ਤੋੜਨ ਲਈ ਨਹੀਂ, ਸਗੋਂ ਤੁਹਾਨੂੰ ਇੰਨਾ ਸ਼ਾਂਤ ਕਰਨ ਲਈ ਆਇਆ ਹੈ ਕਿ ਤੁਸੀਂ ਆਪਣੇ ਅੰਦਰ ਵੱਜ ਰਹੇ ਉਸ ਇਲਾਹੀ ਕੀਰਤਨ ਨੂੰ ਸੁਣ ਸਕੋ, ਜੋ ਤੁਹਾਨੂੰ ਸਦਾ ਲਈ ਇਸ ਦੁੱਖ ਸੁੱਖ ਦੇ ਚੱਕਰ ਵਿੱਚੋਂ ਬਾਹਰ ਕੱਢ ਲਵੇਗਾ। ਇਸ ਲਈ ਆਪਣੇ ਹੰਝੂ ਪੂੰਝ ਲਵੋ ਅਤੇ ਅੱਜ ਤੋਂ ਸ਼ਿਕਾਇਤ ਕਰਨੀ ਬੰਦ ਕਰ ਦਿਓ। ਯਾਦ ਰੱਖਣਾ, ਜਦੋਂ ਪਰਮਾਤਮਾ ਕਿਸੇ ਤੋਂ ਦੁਨੀਆ ਦੀ ਝੂਠੀ ਖੁਸ਼ੀ ਖੋਹ ਲੈਂਦਾ ਹੈ, ਤਾਂ ਬਦਲੇ ਵਿੱਚ ਉਹ ਉਸ ਨੂੰ ਆਪਣਾ ਆਪ ਦੇ ਦਿੰਦਾ ਹੈ, ਜੋ ਸਭ ਤੋਂ ਵੱਡੀ ਦਾਤ ਹੈ। ਬਸ ਸਬਰ ਦਾ ਪੱਲਾ ਫੜੀ ਰੱਖੋ, ਤੁਹਾਡਾ ਵੀ ਚੰਗਾ ਸਮਾਂ ਹੁਣ ਦਰਵਾਜ਼ੇ ਤੇ ਦਸਤਕ ਦੇ ਰਿਹਾ ਹੈ। Waheguru Ji Ka Khalsa, Waheguru Ji Ki Fateh.